ਖੜੇ ਨੇ ਤਿਆਰ ਹੋ ਕੇ ਆ ਕੇ।
ਇੱਧਰ ਦੇਖੋ ਤੇ ਆ ਨਿਆਣੇ ਵਿਚਾਰੇ ਆ ਕੇ ਖੜੇ ਤੇ ਮਹਾਰਾਣੀ ਸੁੱਤੀ ਪਈ ਹੈ। ਓ ਮਾਈ ਗੋਡ, ਓ ਵਾਓ, ਮਿੱਕੀ ਮਾਊਸ ਵਾਲਾ ਨੰਨੂ। ਓ
ਮੈਨੂੰ ਤਾਂ ਦੋ ਖਾਣਾ।
ਇਹਦੇ ਵਾਸਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ।
ਮੈਂ ਵਲੌਗ ਦੇ ਵਿੱਚ ਤੇ ਮੈਨੂੰ ਨਹੀਂ ਆਪਣੀ ਪਸੰਦ ਬਾਅਦ ਚ।
ਤੇ ਬੜੀ ਸੋਹਣੀ ਆਵਾਜ਼ ਹੈ ਤੇਰੀ।
ਤੇ ਆਪਾਂ ਮੇਰਾ ਅੱਜ Birthday ਆ ਤੇ
ਹਾਂ, ਇਹਦਾ Birthday ਹੈ, ਰਹਿ ਗਏ ਸਿਰਫ 2 ਮਿੰਟ।
ਵੱਜ ਗਏ।
58।
ਰਾਤ ਦੇ 11:58 ਹੋ ਚੁੱਕੇ ਨੇ ਤੇ 2 ਮਿੰਟ ਚ ਬਸ ਨੰਨੂ ਦਾ Birthday.
ਟਿਕ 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 ਟਿਕ।
ਯੇ
ਕਿੰਨਾ ਹੋ ਰਿਹਾ? ਦੇਖੋ ਦੇਖੋ ਦੇਖੋ, ਜਲਦੀ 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 ਜਲਦੀ।
11:58 ਹੀ ਹੋਏ ਹਲੇ ਤਾਂ, ਹਲੇ ਤਾਂ ਟਾਈਮ ਪਿਆ ਹੋਇਆ।
58। ਯਾਰ, ਕਾਊਂਟਿੰਗ ਕਰੋ।
ਸਾਡਾ ਨੰਨੂ 4 ਸਾਲ ਦਾ ਹੋ ਜਾਣਾ ਹੈ, ਯਾਨੀ ਕਿ ਕੰਪਲੀਟ, ਤੇ ਪੰਜਵੇਂ ਸਾਲ ਚ ਲੱਗ ਜਾਣਾ ਹੈ।
ਔਰ
ਹਲੇ ਨਹੀਂ, ਹਲੇ ਬਾਅਦ ਚ ਦਿਖਾਵਾਂਗੇ, ਬਾਅਦ ਚ ਦਿਖਾਵਾਂਗੇ ਆਪਾਂ।
ਅਲੇ ਨਹੀਂ।
ਹੋਰ ਵੀ ਗਿਫਟ ਮਿਲਣਗੇ ਨਾ, ਉਹ ਬਾਅਦ ਚ ਦਿਖਾਵਾਂਗੇ, ਠੀਕ ਹੈ?
ਹਾਂ, ਸਾਨੂੰ
ਹਾਂ, ਤੇ ਬਸ ਹੁਣ ਵੇਟ ਕਰ ਰਹੇ ਹਾਂ।
ਹਾਂ
59 ਹੋ ਚੁੱਕੇ ਨੇ।
59 ਹੋ ਚੁੱਕੇ ਨੇ।
ਆਹ ਦੇਖੋ, 59 ਹੋ ਚੁੱਕੇ ਨੇ ਤੇ ਬਸ ਹੁਣ ਥੋੜਾ ਹੀ ਟਾਈਮ ਰਹਿ ਗਿਆ Birthday ਹੋਣ ਨੂੰ, ਠੀਕ ਹੈ?
ਉਹ ਅੱਜ ਮੈਂ
ਯਾਨੀ ਕਿ 18 ਜਨਵਰੀ।
ਓ ਪਾਪਾ, ਪਾਪਾ, ਅੱਜ Birthday ਦੇ ਨਾਮ ਤੇ ਸੋਨਾ ਨਹੀਂ ਹੈ।
ਚੋਂ ਪਹਿਲਾਂ Birthday ਥੋੜਾ ਜਿਹਾ ਤੈਨੂੰ ਵਿਸ਼ ਕਰਦੀ ਹੈ ਨਾ, ਫਿਰ
ਹੈਂ? ਹੈਪੀ Birthday.
ਪਹਿਲਾਂ ਵਿਸ਼ ਕਰਦੀ, ਫਿਰ ਸੋਵਾਂਗੇ ਆਪਾਂ, ਠੀਕ ਹੈ?
ਹਾਂ, ਨੋ।
ਕਿਉਂ?
ਆਪਾਂ ਅੱਜ ਨਹੀਂ ਸੋਣਾ।
ਯਾਰ, ਸੋਵਾਂਗੇ ਕਾਕੇ।
ਨਹੀਂ, ਫਿਰ ਮੈਨੂੰ ਨੀਂਦ ਨਹੀਂ ਆਉਂਦੀ।
ਅਰੇ ਨਹੀਂ, ਥੋੜਾ। ਓ ਮਾਈ ਗੋਡ, ਆ ਦੇਖੋ 12। Happy
Happy
ਦੇ
birthday to you, happy birthday
birthday to you. ਵੈਸੇ ਥੋੜੀ ਦੇਰ ਪਹਿਲਾਂ ਇਹਨੇ ਕੁੱਟ ਖਾਧੀ ਆਪਣੇ ਪਾਪਾ ਤੋਂ।
to you. ਥੋੜੀ ਦੇਰ ਪਹਿਲਾਂ ਮੈਂ ਤਾਂ ਕੁੱਟ ਖਾ ਕੇ ਹਟੀ, ਮਤਲਬ 2 ਕੁ ਘੰਟੇ ਪਹਿਲਾਂ। Happy birthday to you. ਮੇਰੀ ਸੋਹਣਾ ਪੁੰਮਾ ਕਰੋ ਪਾਪਾ ਨੂੰ ਵੀ।
ਮੇਰਾ ਬੁਬੜੀ।
ਬੋਲੋ thank you ਪਾਪਾ, ਬੋਲੋ thank you papa.
ਬੋਲੋ thank you.
Thank you ਪਾਪਾ।
ਨੰਨੇ, ਅੱਛੇ ਸੇ ਅੱਛੇ ਸੇ।
ਪੁੰਮਾ ਕਰੋ, ਪੁੰਮਾ ਕਰੋ। ਓਏ
I look at the Puma.
ਨੰਨੋ ਵੇ ਲੈ, ਫਿਰ ਕੋਈ ਗਿਫਟ ਨਹੀਂ ਮਿਲਨੇ, ਵਾਪਸ ਕਰ ਆਓ ਫਿਰ।
ਲੋ ਨੰਨੂ, ਫਿਰ ਵੇਲਾ, ਫਿਰ ਕੋਈ ਗਿਫਟ ਨਹੀਂ, ਕੋਈ ਕੁਛ ਨਹੀਂ ਜਾ। ਹਾਂਜੀ, ਠੀਕ ਹੈ ਜੀ। ਹੁਣ ਰਾਤ ਦੇ 12 ਵੱਜ ਚੁੱਕੇ ਆ ਤੇ ਫਿਰ ਹੁਣ ਆਪਾਂ ਸੋਵਾਂਗੇ ਤੇ ਸਵੇਰੇ ਆਪਾਂ ਨੰਨੂ ਨੂੰ ਗਿਫਟ ਵੀ ਦੇਣੇ ਆ, Birthday ਵੀ ਸੈਲੀਬ੍ਰੇਟ ਕਰਨਾ ਹੈ।
ਸੋਨਾ
ਚਲੋ, good night, good night, good night, good night, good night.
ਪੁੱਠੇ ਕੰਮ ਨਾ ਕਰੋ, good night ਕਰ ਦੋ, good night.
ਤੱਤ ਪਟੋ ਤੱਤ ਪਟੋ
Shut up.
ਛਾਟਾ।
Happy birthday Nannu, Nannu happy birthday.
Thank you.
Okay, ਚੱਲ ਸੋ ਜਾ, ਸੋ ਜਾ, ਸੋ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨੰਨੂ ਦੇ Birthday ਵਾਲੇ ਵਲੌਗ ਦੇ ਵਿੱਚ। ਤੇ ਦਿਨ ਸਾਰਾ ਲੰਘ ਗਿਆ, ਤਕਰੀਬਨ ਰਾਤ ਦੇ 7 ਵੱਜ ਗਏ। ਤੇ ਇੱਧਰ ਜਿਹੜੀ Birthday ਗਰਲ ਸੀ ਉਹ ਸੋ ਗਈ ਹੈ। ਇਹ ਦੇਖੋ ਇੱਧਰ, ਇਹ ਫੇਰ ਸੋ ਗਈ ਹੈ। ਤੇ ਇੱਧਰ ਸੋਨੂ ਉਹਦੇ Birthday ਦੀ ਡੈਕੋਰੇਸ਼ਨ ਕਰ ਰਿਹਾ ਵੈ। ਨਿਆਣੇ ਇੱਧਰ ਮੁਸਕਾਨ ਬੈਲੂਨ ਫੁਲਾ ਰਹੀ ਹੈ, ਸੋਨੂ ਐਡਜਸਟਮੈਂਟ ਕਰ ਰਿਹਾ।
ਹਾਂਜੀ, ਤੇ ਹੁਣ ਆਪਾਂ ਘਰ ਆ ਚੁੱਕੇ ਆ। ਮਤਲਬ ਕਾਫੀ ਲੇਟ ਹੋ ਗਿਆ, 7:45 ਹੋ ਗਏ ਨੇ ਮੈਨੂੰ ਘਰ ਪਹੁੰਚਦੇ ਪਹੁੰਚਦੇ, ਕਿਉਂਕਿ ਮੈਂ ਆਫਿਸ ਸੀਗਾ ਤਾਂ ਕਰਕੇ ਕੰਮ ਸੀ ਜ਼ਿਆਦਾ, ਤਾਂ ਲੇਟ ਹੋ ਗਿਆ। ਤੇ ਇੱਧਰ ਚਲੋ ਵੈਸੇ ਇੱਧਰ ਵੀ ਕੋਈ ਬਾਹਲਾ ਪ੍ਰੋਗਰਾਮ ਨਹੀਂ ਖਾਸ ਹੈਗਾ ਉਹ, ਇਸ ਕਰਕੇ ਕਿਉਂਕਿ ਇੱਧਰ ਦੇਖੋ ਤੁਸੀਂ, ਆਹ ਦੇਖੋ।
ਨਿਆਣੇ ਸਰਾਣੇ ਖੜੇ ਨੇ ਤਿਆਰ ਹੋ ਕੇ ਆ ਕੇ।
ਇੱਧਰ ਦੇਖੋ, ਤੇ ਆ ਨਿਆਣੇ ਵਿਚਾਰੇ ਆ ਕੇ ਖੜੇ ਤੇ ਮਹਾਰਾਣੀ ਸੁੱਤੀ ਪਈ ਹੈ।
ਉੱਠਦੀ ਨਹੀਂ ਪਈ।
ਤੇ ਆਹ ਡੈਕੋਰੇਸ਼ਨ ਦੇਖ ਲਓ, ਦਿਖਾ ਦੀ ਡੈਕੋਰੇਸ਼ਨ।
ਨਹੀਂ ਦਿਖਾਈ ਨਹੀਂ।
ਬਟ ਡੈਕੋਰੇਸ਼ਨ ਬੜਾ ਤੁਸੀਂ ਬਹੁਤ ਵਧੀਆ ਕੀਤੀ ਹੈ, ਗੁਬਾਰੇ ਚਾਰ ਲਾਤੇ ਨੇ ਦੱਸ।
ਯਾਰ ਇੰਨੇ ਕੁ ਟਾਈਮ 'ਚ ਇੰਨੇ ਕੇ ਮੈਨੇਜ ਹੁੰਦਾ।
ਤੇ ਫਿਰ ਸਵੇਰ ਦਾ ਪੂਰਾ ਫੁੱਲ ਟਾਈਮ ਸੀਗਾ।
ਨੰਨੇ ਉੱਠ ਜੋ। ਓਏ ਕਾਕੇ, ਪਾਪਾ ਆ ਗਏ ਨੇ, ਤਿਆਰ ਨਹੀਂ ਹੋਣਾ? ਨੰਨੂ, ਕੇਕ ਨਹੀਂ ਕੱਟਣਾ ਤੂੰ?
ਨੰਨੇ ਉੱਠ ਯਾਰ।
ਸਾਰੇ ਬੱਚੇ ਆ ਗਏ ਨੇ, ਨੰਨੂ ਉੱਠ ਜਾ, ਛੇਤੀ ਕਰ ਛੇਤੀ।
ਓਏ ਛੋਨਿਆ,
ਉਹ ਤੇਰਾ ਚਾਚਾ ਕਿੱਡਾ ਸੋਹਣਾ ਉਹ
ਨਾ ਠੰਡੇ ਹੱਥ
ਉਹ ਵੇਖੀ ਉਧਰ
ਲੈ ਕੇ ਆਇਆ।
ਲੱਗਦੇ ਪਏ ਨੇ।
ਨੰਨੇ, ਉਹ ਵੇਖੀ
ਉਹ ਚਾਚੂ ਕਿੱਡਾ ਸੋਹਣਾ ਤਾਜ ਲੈ ਕੇ ਆਇਆ, ਤਾਜ।
ਨੰਨੇ ਉੱਠ ਬੇਟਾ।
ਡੈਕੋਰੇਸ਼ਨ ਵੇਖ, ਡੈਕੋਰੇਸ਼ਨ, ਡੈਕੋਰੇਸ਼ਨ।
ਤਾਜ, ਤਾਜ, ਤਾਜ ਹੋਟਲ ਤਾਜ।
ਸੋ ਲੈਣ ਦੋ, ਇਹ ਸੋ ਲੈਣ।
ਲਾ ਉਠਾ।
ਓਏ ਕਾਕੇ।
ਨੰਨੇ ਉਧਰ ਦੇਖੀ, ਸਾਰੇ ਬੱਚੇ ਖੜ ਗਏ ਨੇ।
ਇਹ ਮੇਰਾ ਅੰਗਰੇਜ਼ ਉੱਠ ਗਿਆ ਵੇ, ਮੇਰਾ ਅੰਗਰੇਜ਼ ਉੱਠੇ।
ਨੰਨੂ, ਉਹ ਕਾਕੇ ਦੇਖੀ, ਸਾਰੇ ਬੱਚੇ ਖੜੇ ਨੇ।
ਇਹ ਮੇਰਾ ਅੰਗਰੇਜ਼ਾ ਉੱਠੇ, ਇਹ ਮੇਰਾ ਅੰਗਰੇਜ਼ਾ ਉੱਠੇ।
ਨੰਨੂ,
ਲਓ ਜੀ, ਫਾਈਨਲੀ ਉੱਠ ਗਏ ਨੇ ਮਹਾਰਾਜ, ਮਹਾਰਾਣੀ ਸਾਹਿਬਾ ਉੱਠ ਗਈ ਹੈ। ਆ ਓਏ ਕਾਕੇ ਉੱਠੋ, ਚਲੋ ਯਾਰ ਕੇਕ ਕੱਟੀਏ ਆਪਾਂ।
ਪਾਪਾ ਵੀ ਆ ਗਏ। ਤਿਆਰ ਨਹੀਂ ਹੋਣਾ ਤੂੰ? ਏਦਾਂ ਹੀ ਠੀਕ ਹੈ, ਤਿਆਰ ਰਹਿਣਗੇ।
ਚਲ ਤਿਆਰ ਹੋ ਜਾ ਫਟਾਫਟ। ਕਰਾਊਨ ਪਾਣਾ ਨਾ, ਕਰਾਊਨ। ਹਾਂ, ਉਹ ਲੈ ਮੰਮਾ ਦੇ ਪਾ। ਚੱਲ ਠੀਕ ਹੈ, ਜਲਦੀ ਤਿਆਰ ਹੋ ਫਿਰ ਆਪਾਂ ਆ ਗਏ ਹਨਾ। ਤੇ ਨਿਆਣੇ ਦੇਖੋ ਖੱਪ ਪੈ ਗਈ ਆ ਪੂਰੀ ਪੂਰੀ, ਤੇ ਕਿਉਂਕਿ ਨਿਆਣਿਆਂ ਨੂੰ ਬੜਾ ਇੰਤਜ਼ਾਰ ਹੈ ਕੇਕ ਦਾ, ਠੀਕ ਆ।
ਜਦੋਂ ਬੋਲੇ
ਤੇ ਨੰਨੂ ਸਾਡੀ ਹਲੇ ਤਿਆਰ ਹੋ ਕੇ ਨਹੀਂ ਆਈ ਹੈਗੀ। ਤੇ ਹੁਣ ਇੱਧਰ ਰਜਾਈਆਂ ਵਿਛਾ ਕੇ ਮੰਮੀ ਡੈਡੀ ਬੈਠੇ ਹੋਏ ਨੇ ਠੰਡ ਕਰਕੇ, ਕਿਉਂਕਿ ਬਾਹਰ ਧੁੰਦ ਵੀ ਪੈ ਚੁੱਕੀ ਹੈ ਨਾ ਮੰਨੀ।
ਹਮ ਵੀ ਬੈਠੇ ਹਾਂ, ਹਮ ਵੀ।
ਆਹ, ਤੇ ਹੁਣ ਆਪਾਂ ਨੰਨੂ ਆਏਗੀ, ਠੀਕ ਹੈ। ਨੰਨੂ ਆ ਰਹੀ ਹੈ ਸਾਡੀ। ਓ ਮਾਈ ਗੋਡ, ਓ ਵਾਓ, ਕੀ ਬਾਤ ਹੈ, ਕਲੈਪਿੰਗ, ਵੈਰੀ ਗੁੱਡ।
ਤੁਸੀਂ ਮੰਮੀ ਹੁਣ ਇੱਧਰ ਆਇਓ ਨਾ ਤੁਸੀਂ ਵੀ।
ਠੀਕ ਹੈ ਜੀ, ਤੇ ਹੁਣ ਆਪਾਂ ਕੇਕ ਕੱਟਣਾ।
ਆਨੇ ਆ, ਤੁਸੀਂ ਕਰੋ ਪਹਿਲਾਂ, ਪਹਿਲਾਂ ਕੱਟੋ ਨਾ।
So beautiful Nannu, so beautiful.
ਚਲੋ ਅੰਦਰ।
ਅਰੇ ਮੈਨੂੰ।
ਮੈਂ ਫੋੜਦਾ, ਮੈਂ ਫੋੜਦਾ।
ਨੰਨੂ, ਇੱਧਰ ਦੇਖ, ਉੱਪਰ ਦੇਖ, ਇੱਧਰ ਦੇਖ, ਪਾਪਾ ਵੱਲ ਦੇਖ।
ਤੁਸੀਂ ਲਾ ਲਓ ਜੈਕਟ।
ਕੈਮਰੇ ਵੱਲ ਦੇਖ, ਕੈਮਰੇ ਵੱਲ, ਕੈਮਰੇ ਵੱਲ ਦੇਖ। ਦੇਖ ਤਾਂ ਸੀ ਇੱਕ ਫੋਟੋ।
ਚੱਲ ਫਿਰ ਕੇਕ ਕੱਟੀ ਆਪਾਂ ਜਲਦੀ ਜਲਦੀ।
ਪਹਿਲਾਂ ਕੇਕ ਕੱਟੋ।
ਚਲੋ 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 ਚਲੋ, ਕਰ ਲਓ ਨਾ ਮੋਬਾਈਲ, ਵੀਡੀਓ ਕਾਲ ਕਰ ਲਓ।
ਬੋਲਦੇ ਨਹੀਂ।
ਆਦੇ ਪਾਪਾ ਜੀ।
ਹਾਂਜੀ ਪਾਪਾ ਜੀ।
ਓ ਵਾਓ, ਮਿੱਕੀ ਮਾਊਸ ਵਾਲਾ ਨੰਨੂ, ਵਾਓ। ਕਿਆ thank you, ਕਿਆ thank you ਪਾਪਾ ਜੀ, thank you.
Thank you.
ਬੜਾ ਸੋਹਣਾ ਕੇਕ ਨੰਨੂ ਸਾਡੇ ਦਾ ਹੈ ਨਾ। ਨੰਨੂ, ਇੱਧਰ, ਤੈਨੂੰ ਕਿੱਦਾਂ ਦਾ ਲੱਗ ਰਿਹਾ ਨੰਨੂ ਅੱਜ?
ਵਧੀਆ।
ਅੱਛਾ, ਕਿੰਨਾ ਸੋਹਣਾ ਯਾਰ ਕੇਕ ਹੈ ਨੰਨੇ ਤੇਰਾ ਤੇ ਮਿੱਕੀ ਮਾਊਸ ਵਾਲਾ ਯਾਰ, ਹੈ ਨਾ? ਓ ਯਾਰ ਵਾਹ। ਚਲੋ। ਓ
ਹੈਪੀ Birthday.
ਹੈਪੀ Birthday, ਤਾੜੀਆਂ।
Happy birthday to happy birthday Happy birthday.
ਆਇਆ ਨੰਨੂ।
ਯੇ।
ਉਹ ਪਾਪਾ ਜੀ ਵੱਲ ਵੇਖ।
ਮਮਾ।
ਚੱਲ ਫਿਰ।
ਚਲੋ ਤਾੜੀਆਂ। Happy birthday to you, happy birthday to you,
ਇੱਕ ਵਾਰੀ ਫੇਰ।
Dear Nannu, happy birthday to you.
ਸਤਿ ਸ਼੍ਰੀ ਅਕਾਲ, ਆਜੋ ਆਜੋ ਆਜੋ।
ਇੱਧਰ। ਓ ਯਾਰ, ਕਹਿੰਦੀ ਗਿਫਟਾਂ ਲਿਆਓ।
ਹਾਂਜੀ ਪਾਪਾ ਜੀ, ਸਤਿ ਸ਼੍ਰੀ ਅਕਾਲ।
ਨੰਨੂ ਨੋ।
ਤੁਹਾਨੂੰ ਵੀ ਪਾਪਾ ਜੀ, ਤੁਹਾਨੂੰ ਵੀ ਬਹੁਤ ਜ਼ਿਆਦਾ। ਇੱਧਰ ਆ ਕੇ ਦੋ ਨਾ ਨਾਲੇ।
ਓਏ।
ਪਹਿਲਾਂ ਫੋਟੋ ਖਿਚਵਾ ਲਈਏ ਗਿਫਟ ਨਾਲ।
ਹਾਂਜੀ ਹਾਂਜੀ, ਫੋਟੋ ਫੋਟੋ ਇੱਕ ਫੋਟੋ ਖਿੱਚਦੇ ਭਾਈ।
ਮਾਨਿਆ।
ਸਾਰਿਆਂ ਨੇ ਨੱਚ ਨੁੱਚ ਕੇ ਜਾਣਾ, ਠੀਕ ਹੈ?
ਯੋ ਯੋ ਯੋ।
ਗਾਣਾ ਲਾਓ, ਗਾਣਾ।
ਓਏ ਜੂੜੀ
ਓ ਜਲਦੀ ਆਇਓ।
ਕਿੰਨਾ ਕੇਕ ਤਾਂ ਖਵਾਏ।
इधर देख लो, अब इधर देखना।
ਤੇ ਫੇਰ ਤੈਨੂੰ ਭੇਜੂੰਗੀ ਸੋਹਣਾ ਜਿਹਾ ਗਿਫਟ।
ਚਲੋ।
ਤੂੰ ਰਹਿਣ ਦੇ ਪੈਸੇ।
ਨਹੀਂ ਨਹੀਂ, ਸ਼ੂ ਬੀਬੀ, ਸਤਿ ਸ਼੍ਰੀ ਅਕਾਲ।
ऐसे रहना नहीं।
Happy birthday.
ਐ ਆਪਾਂ ਨੂੰ ਨਹੀਂ ਖਵਾਇਆ, ਚਾਚੇ ਨੂੰ ਖਵਾਇਆ।
ਨੀਚੇ ਬੁਲਾ ਰਹੇ ਕੋਈ।
ਨਹੀਂ, ਐ ਹੁਣ ਵਧੀਆ ਆ ਗਏ।
ਤੇ ਆ ਨੰਨੂ ਹੁਣ ਸਮਾਨ ਸਮੂਨ ਚ ਪਾਣ ਲੱਗਿਆ ਤੇ ਆਪਾਂ ਨਿਆਣਿਆਂ ਨੂੰ ਨਾ ਉਹ ਬੋਲਾਂ ਦੇ ਦਿੰਦੇ ਆ, ਹੈਨਾ, ਲਿਆਂਦੀਆਂ ਨਾਲੇ ਚੋਕਲੇਟ ਤੇ ਨਾਲੇ ਬੋਲਾਂ, ਠੀਕ ਹੈ?
ਮੰਮੀ ਹੈਲੋ, ਉਧਰ ਪਈਆਂ ਬੋਲਾਂ ਯਾਰ।
ਆਹੋ, ਇਹਦੇ ਵਾਸਤੇ ਕਿ ਇਹ ਕੁੜੀ ਵਾਸਤੇ,
ਐ ਮੰਗੂ ਆ ਤੇ ਬੋਲ ਐ ਮੰਗੂ ਆ ਤੇ
ਮੈਨੂੰ ਤਾਂ ਦੋ ਖਾਣਾ।
ਇਹਦੇ ਵਾਸਤੇ, ਕੀਰਤ ਵਾਸਤੇ, ਹੋਰ ਤੇਰੇ ਵਾਸਤੇ ਵੀ ਲੈਣੀ ਹੈ।
ਮੈਨੂੰ ਨਾ।
ਲਓ ਜੀ
ਮੁਸਕਾਨ ਦੇ ਦੇ,
ਦੇ ਦੋ ਇੱਕ ਮੁਸਕਾਨ ਵੀ, ਇੱਕ
ਮੁਸਕਾਨ ਦੇ ਦੇ।
ਮੁਸਕਾਨ।
ਚੱਲ।
Gift open.
ਤੇ ਲੋ ਜੀ, ਨੰਨੂ ਦਾ ਖੁੱਲ ਲਿਆ ਹੁਣ ਗਿਫਟ। Bubble gun, bubble gun.
Nannu ਦੇ, ਵਾਓ, ਚਲਾ ਕੇ ਦਿਖਾ ਫਟਾਫਟ।
ਊ
ਲੈ ਲੈ।
ਯੇ
ਹੁਣ ਮੈਂ ਕਰੂੰਗਾ, ਮੈਂ ਕਰੂੰਗਾ।
ਓ
ਓ
ਉਹ ਦੇ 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 ਦੇ।
ਬਸ ਦੰਦ ਹਾਂ।
ਓ
ਓ
ਬਸ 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 ਬਸ।
ਬਸ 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 ਬਸ
ਕੇਕ ਤੇ ਆ ਜਾਣਾ ਹੈ, ਕੇਕ ਤੇ। ਬਸ।
ਬਸ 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 ਬਸ। ਹਾਂਜੀ, ਤੇ ਆ ਨੰਨੂ ਦਾ ਸੈਕਿੰਡ ਗਿਫਟ, ਓ ਕਲੇ, ਵਾਹ। ਤੇ ਇੱਧਰ ਨੰਨੂ ਦਾ ਇਹ ਗਿਫਟ ਲਿਆਂਦਾ ਸੀ ਨੰਨੂ ਦੇ ਚਾਚੇ ਨੇ, ਤੇ ਇਹ ਅਲਮਾਰੀ ਲਿਆਂਦੀ ਸੀ ਨੰਨੂ ਵਾਸਤੇ। ਇਹ ਅਲਮਾਰੀ ਲਿਆਂਦੀ ਸੀ ਤੇ ਇੱਕ ਲਿਆਂਦਾ ਸੀ ਸਟੱਡੀ ਟੇਬਲ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਜੀ। ਤੇ ਆਹ ਵਾਲਾ ਲਿਆਂਦਾ ਸੀ ਸਟੱਡੀ ਟੇਬਲ ਨੰਨੂ ਦਾ। ਇਹ ਦੋ ਗਿਫਟ ਇਹ ਨੰਨੂ ਦੇ ਚਾਚੇ ਨੇ ਦਿੱਤੇ ਐਤਕੀ ਵੱਡੇ ਵੱਡੇ, ਠੀਕ ਹੈ ਜੀ। ਓ ਮਾਈ ਗੋਡ,
ਆ ਜਾਓ ਬੇਟਾ।
ਇਹ ਨੰਨੂ ਦਾ ਇੱਕ ਹੋਰ ਗਿਫਟ ਆ ਗਿਆ।
ਹੁਣ ਤਾਂ ਤੁਸੀਂ ਖਤਮ ਵੀ ਕਰਤਾ ਇੰਨੀ ਜਲਦੀ Birthday.
ਓ ਕੋਈ ਬਾਤ ਨਹੀਂ, ਕੋਈ ਨਹੀਂ, Birthday ਥੋੜੀ ਖਤਮ ਹੋਇਆ ਪਾਗਲ। ਬੈਠੋ ਬੈਠੋ ਬੈਠੋ, ਬਹਿ ਜਾਓ ਬਹਿ ਜਾਓ। ਉਹ।